ਦੋ ਪਾਰਟੀਆਂ ਪਹਿਲਾਂ ਸਾਡੀ ਪਾਰਟੀ ਨੇ ਪਰਚਾ ਕਰਾਇਆ ਵਾ, ਮੁੜ ਕੇ ਨੇ ਐਸਐਚਓ ਨੇ ਉਹਨਾਂ ਤੋਂ ਪੈਸੇ ਲੈ ਕੇ ਕ੍ਰੋਸ ਬੰਦੇ ਸਾਡੇ ਤੇ ਪਰਚਾ ਕੀਤਾ ਵਾ। ਮੰਗਦਾ ਉਤਰਾ ਵੀਹ ਹਜ਼ਾਰ ਹੀ, ਮੈਂ ਕਿਹਾ ਸਰ ਜੀ ਮੈਂ ਦਸ ਹੀ ਦੇ ਸਕਦਾ।
ਝਬਾਲ ਥਾਣੇ ਜ਼ਿਲ੍ਹਾ ਤਰਨਤਾਰਨ ਦਾ ਰਹਿਣ ਵਾਲਾ, ਇੱਥੇ ਕਦੀ ਆਇਆ ਨਹੀਂ ਸਰ।
ਮੁੜ ਕੇ ਐਸਐਚਓ ਨੂੰ ਮੈਂ ਥਾਣੇ ਜਾ ਕੇ ਫੋਨ ਕੀਤਾ, ਮੈਂ ਕਿਹਾ ਸਰ ਜੀ ਤੁਹਾਡਾ ਕੰਮ ਹੋ ਗਿਆ, ਤੇ ਇਹਨੇ ਕਿਹਾ ਵੀ ਤੈਨੂੰ ਬੰਦਾ ਮਿਲ ਪੈਂਦਾ ਥਾਣੇ ਦੇ ਬਾਹਰ ਹੀ, ਮੇਰਾ ਕਰੀਬੀ ਬੰਦਾ, ਉਹ ਥਾਣੇ 'ਚ ਕੈਮਰੇ ਲੱਗੇ ਆ।
ਤੇ ਜਦੋਂ ਮੈਂ ਹੈ ਹੀ ਨਹੀਂ ਬਟਾਲੇ ਆ, ਤੇ ਇਹਨੇ ਪੈਸੇ ਕਿੱਦਾਂ ਹਵਾ 'ਚ ਕਿੱਦਾਂ ਪਹੁੰਚਾਤੇ?
ਇੱਕ ਬਾਰਡਰ ਏਰੀਆ ਵਾ, ਨਸ਼ਿਆਂ ਦਾ ਤੁਹਾਨੂੰ ਪਤਾ ਵੀ ਕਿੰਨਾ ਮੁੱਦਾ ਚੱਲਣ ਡਿਆ ਭਾਜੀ। ਹੋ ਸਕਦਾ ਕੋਈ ਨਾ ਕੋਈ ਤਾਂ ਕੇਸ ਆਉਂਦਾ ਰਹਿੰਦਾ, ਹੋ ਸਕਦਾ ਉਹਨਾਂ ਨੂੰ ਵੀ ਪੈਸੇ ਲੈ ਕੇ ਛੱਡਦਾ ਹੋਵੇ।
ਤੁਸੀਂ ਪੈਸੇ ਮੰਗੇ ਉਦੋਂ ਮੇਰੇ ਕੋਲ ਵੀ ਅਸੀਂ ਤੁਹਾਡੀ ਖਬਰ ਵਾਇਰਲ ਨਹੀਂ ਕਰਾਂਗੇ।
ਭਾਜੀ ਮੈਂ ਥਾਣੇ ਦੇ ਬਾਹਰ ਆਇਆ, ਸਿਵਲ ਵਰਦੀ ਦੇ ਵਿੱਚ ਹੀ ਬੰਦਾ, ਉਹਨੇ ਮੇਰੇ ਕੋਲ ਦਸ ਹਜ਼ਾਰ ਰੁਪਈਆ ਲਿਆ ਤੇ ਐਸਐਚਓ ਨੂੰ ਮੈਂ ਫੇਰ ਫੋਨ ਲਾਇਆ। ਇਹ ਉਹਨਾਂ ਨੇ ਇੰਨੀ ਗੱਲ ਮੈਨੂੰ ਕਹੀ ਆ ਵੀ ਕਾਕਾ ਤੂੰ ਜਾ, ਤੇਰੇ ਬੰਦੇ ਮਗਰੇ ਆ।
ਮੈਂ ਕਹਿੰਦਾ ਲਲ।
ਅੱਛਾ, ਮੇਰਾ ਨਾਮ ਕੀ? ਮੇਰਾ ਤੇ ਜਤੀ ਨਾਮ ਹੈ, ਇਹ ਤੇ ਨਾਂ ਹੀ ਤੁਹਾਡਾ ਝੂਠ ਹੈ।
ਮੇਰਾ ਨਾਮ ਹਰਦੀਪ ਸਿੰਘ ਆ ਜੀ, ਵਾਸੀ ਠੱਠੀ ਸੋਲ।
ਕੀ ਮਸਲਾ ਜਿਹੜਾ ਤੁਸੀਂ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ?
ਭਾਜੀ ਇਹ ਗੱਲ ਇੰਨੀ ਆ ਵੀ ਮੈਂ ਨਾ ਪਰਸੋਂ ਆਪਣੇ ਰਿਸ਼ਤੇਦਾਰਾਂ ਦੇ ਨ- ਮੇਰੇ ਘਰ ਆਏ ਸੀ ਦੋ ਜਣੇ ਤੇ ਮੇਰੇ ਉਹ ਰਿਸ਼ਤੇਦਾਰ ਤੇ ਮੈਂ ਆਪਣੇ ਰਿਸ਼ਤੇਦਾਰਾਂ ਦੇ ਗਿਆ ਬਰਾੜੀ ਪਿੰਡ। ਮੈਂ ਜਦੋਂ ਬਰਾੜੀ ਪਿੰਡ ਗਿਆ ਤੇ ਉੱਥੇ ਮੇਰੇ ਦੋਸਤ ਦੇ ਦੋ ਮਿੱਤਰ ਫੜੇ ਆ ਤੇ ਉਹਨਾਂ ਦੇ ਘਰੇ ਗੱਡੀ ਦੇ ਉਹਨਾਂ ਕਿਹਾ ਵੀ ਤੇਰੇ ਦੋਸਤ ਇਸ ਤਰ੍ਹਾਂ ਫੜੇ ਆ, ਆਹ ਗੱਲਬਾਤ ਆ ਤੇ ਥਾਣੇ ਵਾਲੇ ਛੱਡਣ ਨਹੀਂ ਦਿਆ ਐਸਐਚਓ ਵੀ ਜਾਣੀ ਉਹ ਸਾਨੂੰ ਲਾਰੇ ਤੇ ਲਾਰਾ ਲਾਉਂਦੇ ਆ ਜੀ, ਹੁਣ ਛੱਡਦਾ ਘੜੀ ਨੂੰ ਛੱਡਦਾ। ਤੇ ਮੈਂ ਕਿਹਾ ਵੀ ਚਲੋ ਕੋਈ ਗੱਲ ਨਹੀਂ ਵੀ ਚਲੇ ਜਾਂਦੇ, ਕੋਈ ਚੱਕਰ ਨਹੀਂ। ਭਾਜੀ ਮੈਂ ਸਾਢੇ ਪੰਜ ਵਜੇ ਨਾ ਐਸਐਚਓ ਸਾਹਿਬ ਨੂੰ ਫੋਨ ਲਾਇਆ, ਮੈਂ ਪਹਿਲਾਂ ਵੀ ਇੱਕ ਦੋ ਵਾਰੀ ਮਿਲਿਆ ਉਹਨੂੰ।
ਕੀ ਨਾਂ ਐਸਐਚਓ ਸਾਹਿਬ ਦਾ?
ਬਲਕਾਰ ਸਿੰਘ।
ਅੱਛਾ ਜੀ, ਕਿਹੜੇ ਥਾਣੇ?
ਮੇ ਇਹ ਲੋਪੋ ਗਿਆਂ ਦੇ। ਤੇ ਮੇਰੇ ਫੋਨ ਦੇ ਵਿੱਚ ਉਹਨਾਂ ਦਾ ਨੰਬਰ ਵੀ ਹੈਗਾ ਵਾ, ਮੈਨੂੰ ਫੋਨ ਵੀ ਮੈਂ ਉਹਨਾਂ ਨਾਲ ਮੇਰੀ ਗੱਲ ਵੀ ਹੁੰਦੀ ਆ। ਤੇ ਭਾਜੀ ਜਦੋਂ ਸਾਢੇ ਪੰਜ ਵਜੇ ਉਹਨਾਂ ਨਾਲ ਮੇਰੀ ਗੱਲ ਹੋਈ ਤੇ ਉਹਨਾਂ ਮੇਰੇ ਕੋਲ ਦਸ ਹਜ਼ਾਰ ਦੀ ਮੰਗ ਕੀਤੀ। ਮੈਂ ਇਹਨਾਂ ਨੂੰ ਕਿਹਾ ਵੀ ਸਰ ਜੀ ਕੋਈ ਚੱਕਰ ਨਹੀਂ। ਉਹਨਾਂ ਕਿਹਾ ਕਾਕਾ ਜੇ ਤੂੰ ਬਾਹਰੋਂ ਆਇਆ ਤੇ ਸਾਡੇ ਲਈ ਕੀ ਲੈਣਾ?
ਦਸ ਹਜ਼ਾਰ ਰੁਪਇਆ।
ਉਹ ਭਾਜੀ ਕੋਈ ਪਰਚਾ ਆਇਆ ਵਾ।
ਅੱਛਾ ਜੀ।
ਦੋ ਪਾਰਟੀਆਂ ਪਹਿਲਾਂ ਸਾਡੀ ਪਾਰਟੀ ਨੇ ਪਰਚਾ ਕਰਾਇਆ ਵਾ, ਮੁੜ ਕੇ ਨੇ ਐਸਐਚਓ ਨੇ ਉਹਨਾਂ ਤੋਂ ਪੈਸੇ ਲੈ ਕੇ ਕ੍ਰੋਸ ਬੰਦੇ ਸਾਡੇ ਤੇ ਪਰਚਾ ਕੀਤਾ ਵਾ। ਕ੍ਰੋਸ ਇਹਨੇ ਪਰਚਾ ਸਾਡੇ ਤੇ ਕਰਕੇ ਸਾਢੇ ਪੰਜ ਵਜੇ ਦੀ ਗੱਲ ਆ।
ਕਿਸ ਮਸਲੇ ਤੇ ਹੋਇਆ?
ਇਹ ਲੜਾਈ ਝਗੜੇ ਦਾ ਕੋਈ ਮਾਮਲਾ ਜੇ ਜੇ ਪਤਾ ਨਹੀਂ ਆ ਪੱਕਾ ਹੋਇਆ ਕਿ ਨਹੀਂ ਹੋਇਆ, ਬੰਦੇ ਕਿਉਂ ਵੀ ਦੋ ਤਰ੍ਹਾਂ ਦੇ ਕੋਈ ਵੀ ਨਹੀਂ ਫੜਿਆ ਐਸਐਚਓ ਨੇ, ਫੜ ਕੇ ਛੱਡ ਦਿੰਦਾ, ਫੜ ਕੇ ਛੱਡ ਦਿੰਦਾ। ਇਹ ਸਰ ਜੀ ਗੱਲ ਇਹ ਨਹੀਂ ਹੋਈ, ਜਦੋਂ ਮੈਂ ਐਸਐਚਓ ਨਾਲ ਗੱਲ ਕੀਤੀ ਤੇ ਉਹਨਾਂ ਕਿਹਾ ਵੀ ਮੰਗ ਮੇਰੇ ਕੋਲ ਦਸ ਹਜ਼ਾਰ ਦੀ ਕੀਤੀ ਉਹਨਾਂ ਨੇ। ਮੈਂ ਕਿਹਾ ਚਲੋ ਸਰ ਜੀ ਮੇਰੇ ਦੋਸਤ ਛੱਡ ਦਿਓ, ਕੋਈ ਚੱਕਰ ਨਹੀਂ, ਮੈਂ ਦਸ ਹਜ਼ਾਰ ਰੁਪਈਆ ਦੇਣ ਨੂੰ ਤਿਆਰ ਹਾਂ, ਕੋਈ ਗੱਲ ਨਹੀਂ। ਮੰਗਦਾ ਉਤਰਾ ਵੀਹ ਹਜ਼ਾਰ ਹੀ, ਮੈਂ ਕਿਹਾ ਸਰ ਜੀ ਮੈਂ ਦਸ ਹੀ ਦੇ ਸਕਦਾ। ਭਾਜੀ ਮੈਂ ਉੱਥੇ ਰੋਡ 'ਤੇ ਚੱਕਰ ਵੀ ਲਾਉਂਦਾ ਰਿਹਾ, ਤੁਸੀਂ ਵੇਖ ਸਕਦੇ ਤੇ ਸੀਸੀ ਕੈਮਰੇ। ਮੈਂ ਪੈਸੇ ਲੈਣ ਦੇ ਮਾਰੇ ਮੁੜ ਕੇ ਮੈਂ ਮੇਰੇ ਕੋਲ ਏਟੀਐਮ ਕਾਰਡ ਸੀ, ਮੇਰੇ ਕੋਲ ਪੈਸੇ ਨਹੀਂ ਹੈਗੇ, ਮੈਂ ਏਟੀਐਮ ਕਾਰਡ 'ਚੋਂ ਪੈਸੇ ਵੀ ਕਢਾਏ ਆ। ਮੁੜ ਕੇ ਐਸਐਚਓ ਨੂੰ ਮੈਂ ਥਾਣੇ ਜਾ ਕੇ ਫੋਨ ਕੀਤਾ, ਮੈਂ ਕਿਹਾ ਸਰ ਜੀ ਤੁਹਾਡਾ ਕੰਮ ਹੋ ਗਿਆ, ਤੇ ਇਹਨੇ ਕਿਹਾ ਵੀ ਤੈਨੂੰ ਬੰਦਾ ਮਿਲ ਪੈਂਦਾ ਥਾਣੇ ਦੇ ਬਾਹਰ ਹੀ, ਮੇਰਾ ਕਰੀਬੀ ਬੰਦਾ, ਉਹ ਥਾਣੇ 'ਚ ਕੈਮਰੇ ਲੱਗੇ ਆ।
ਭਾਜੀ ਮੈਂ ਥਾਣੇ ਦੇ ਬਾਹਰ ਆਇਆ, ਸਿਵਲ ਵਰਦੀ ਦੇ ਵਿੱਚ ਹੀ ਬੰਦਾ, ਉਹਨੇ ਮੇਰੇ ਕੋਲ ਦਸ ਹਜ਼ਾਰ ਰੁਪਈਆ ਲਿਆ ਤੇ ਐਸ ਐਚ ਓ ਨੂੰ ਮੈਂ ਫੇਰ ਫੋਨ ਲਾਇਆ। ਇਹ ਉਹਨਾਂ ਨੇ ਇੰਨੀ ਗੱਲ ਮੈਨੂੰ ਕਹੀ ਆ ਵੀ ਕਾਕਾ ਤੂੰ ਜਾ, ਤੇਰੇ ਬੰਦੇ ਮਗਰੇ ਆ ਗਏ। ਭਾਜੀ ਮੈਂ ਫਿਰ ਆਪਣੇ ਰਿਸ਼ਤੇਦਾਰਾਂ ਦੇ ਘਰ ਚਲੇ ਗਿਆ ਵਾਂ। ਜਦੋਂ ਮੈਂ ਰਿਸ਼ਤੇਦਾਰਾਂ ਦੇ ਘਰ ਚਲੇ ਗਿਆ ਵਾਂ ਤੇ ਇਹਨੂੰ ਮੈਂ ਫੇਰ ਫੋਨ ਲਾਇਆ ਘੰਟੇ ਬਾਅਦ, ਮੈਂ ਕਿਹਾ ਸਰ ਜੀ ਮੇਰੇ ਬੰਦੇ ਤੇ ਛੱਡ ਦਿਓ। ਇਹਨਾਂ ਕਿਹਾ ਕਾਕਾ ਕੋਈ ਨਹੀਂ ਛੱਡ ਦਿੰਦੇ। ਮੈਂ ਭਾਜੀ ਫੇਰ ਅੱਧੇ ਘੰਟੇ ਬਾਅਦ ਲਾਇਆ, ਇਹਨਾਂ ਮੇਰਾ ਫੋਨ ਨਹੀਂ ਚੁੱਕਿਆ ਦੋ ਵਾਰੀ। ਫਿਰ ਮੈਂ ਅੱਠ ਵਜੇ ਫੋਨ ਲਾਇਆ, ਫਿਰ ਨਹੀਂ ਇਹਨਾਂ ਮੇਰਾ ਫੋਨ ਚੁੱਕਿਆ। ਸਰ ਜੀ ਬਾਅਦ ਮੈਂ ਸਾਢੇ ਨੌ ਵਜੇ ਥਾਣੇ ਦੇ ਵਿੱਚ ਗਿਆ, ਸੀ ਸੀ ਕੈਮਰੇ ਤੋਂ ਚੈੱਕ ਕਰ ਸਕਦੇ ਜੀ। ਮੈਂ ਫੋਨ ਕੀਤਾ, ਮੈਂ ਕਿਹਾ ਸਰ ਜੀ ਅਸੀਂ ਜੋ ਤੁਹਾਂ ਕਿਹਾ ਅਸੀਂ ਤੁਹਾਡੇ ਤਾਬਿਆਦਾਰ ਹਾਂ, ਸਾਡੇ ਬੰਦੇ ਤੇ ਦੇ ਦਿਓ। ਇਹ ਕਹਿੰਦਾ ਤੈਨੂੰ ਬੰਦੇ ਨਹੀਂ ਮੈਂ ਦੇਣੇ ਹੈਗੇ। ਮੈਂ ਕਿਹਾ ਸਰ ਜੀ ਚਲੋ ਕੋਈ ਗੱਲ ਨਹੀਂ, ਮੈਂ ਕਿਹਾ ਸਵੇਰੇ ਹੀ ਫਿਰ ਸਾਹਿਬ ਦੇ ਪੇਸ਼ ਹੋਵਾਂਗੇ, ਕੋਈ ਚੱਕਰ ਨਹੀਂ, ਸਾਡੇ ਨਾਲ ਨਜਾਇਜ਼ ਹੁੰਦੀ ਆ। ਬਾਅਦ 'ਚ ਨਾ ਦਸ ਪੰਦਰਾਂ ਮਿੰਟ ਪਏ ਇਹਨਾਂ ਦਾ ਫਿਰ ਫੋਨ ਆ ਗਿਆ, ਇਹ ਆਂਦੇ ਵੀ ਚਲੋ ਛੱਡ ਦਿੰਦੇ ਹਾਂ। ਮੈਂ ਫੇਰ ਸਰ ਜੀ ਥਾਣੇ ਗਿਆ ਤੇ ਬੰਦੇ ਸਾਡੇ ਨੇ ਪੈਸੇ ਲੈ ਕੇ ਛੱਡ ਕੇ ਤੇ ਉਹਨਾਂ ਨੂੰ ਹਰਾਸਮੈਂਟ ਕੀਤਾ ਵਾ। ਸਾਢੇ ਪੰਜ ਵਜੇ ਮੈਂ ਪੈਸੇ ਦਿੱਤੇ ਆ, ਦਸ ਵਜੇ ਜਾ ਕੇ ਇਹਨੇ ਬੰਦੇ ਛੱਡੇ ਆ ਤੇ ਇਹਨੇ ਸਰ ਜੀ ਗਾਲੀ ਗਲੋਚ ਕੀਤੀ। ਬਾਅਦ ਮੈਂ ਫੇਰ ਫੋਨ, ਮੈਂ ਕਿਹਾ ਸਰ ਜੀ ਤੁਸੀਂ ਚੰਗੀ ਨਹੀਂ ਕੀਤੀ। ਇਹਨੇ ਬਾਅਦ ਮੇਰੇ ਨਾਲ ਗਲਤ ਸ਼ਬਦਾਵਲੀ ਵਰਤੀ ਆ। ਇਹਨੇ ਕਿਹਾ ਵੀ ਮੈਂ ਐਸ ਐਚ ਓ ਲੱਗਾ ਇੱਥੇ ਇੰਨੇ ਪਿੰਡਾਂ ਦਾ, ਤੂੰ ਕੌਣ ਹੈ? ਮੇਰੇ ਨਾਲ ਵੱਧ ਘੱਟ ਗੱਲ ਕੀਤੀ। ਉਹਨੇ ਕਿਹਾ ਤੇਰੇ ਤੇ ਮੈਂ ਹੁਣੇ ਪਰਚਾ ਕੱਟ ਸਕਦਾ ਇਸੇ ਟਾਈਮ। ਤੇ ਸਰ ਜੀ ਮੈਂ ਚੁੱਪ ਕਰਕੇ ਘਰ ਨੂੰ ਆ ਗਿਆ। ਮੈਂ ਅਗਲੇ ਦਿਨ ਕੋਈ ਗੱਲ ਨਹੀਂ ਕੀਤੀ। ਇਹ ਫਿਰ ਬੰਦਿਆਂ ਨੂੰ ਹਰਾਸਮੈਂਟ ਕਰਨ ਦੀ ਕੋਸ਼ਿਸ਼ ਕਰਦਾ ਹੈ। ਤੇ ਸਰ ਜੀ ਇੱਕ ਬਾਰਡਰ ਏਰੀਏ ਦੇ ਵਿੱਚ ਲੱਗਾ, ਤੁਹਾਨੂੰ ਪਤਾ ਨਸ਼ਿਆਂ ਦਾ ਕਿੰਨਾ ਵਾ। ਜੇ ਅੱਜ ਇਹਨੇ ਮੇਰੇ ਤੋਂ ਇੰਨੇ ਪੈਸੇ ਲਏ ਆ, ਆਹ ਮੁੰਡਾ ਗਵਾਹ ਵਾ, ਇਹਨੂੰ ਇਹ ਮੇਰੇ ਨਾਲ ਸੀ ਗੱਡੀ ਦੇ ਵਿੱਚ, ਇਹਨੂੰ ਪੁੱਛ ਲੈ ਵੀ ਦਸ ਹਜ਼ਾਰ ਰੁਪਈਆ ਦਿੱਤਾ ਇਹਨੂੰ ਕਿ ਨਹੀਂ ਦਿੱਤਾ। ਸਾਡੇ ਪੈਸੇ ਇਹਨੇ ਦੇ ਕੇ ਵੀ ਸਾਨੂੰ ਖੱਜਲ ਖਰਾਬੀ ਕੀਤੀ ਆ। ਤੇ ਇੱਕ ਬਾਰਡਰ ਏਰੀਆ ਵਾ, ਨਸ਼ਿਆਂ ਦਾ ਤੁਹਾਨੂੰ ਪਤਾ ਵੀ ਕਿੰਨਾ ਮੁੱਦਾ ਚੱਲਣ ਡਿਆ ਭਾਜੀ। ਹੋ ਸਕਦਾ ਕੋਈ ਨਾ ਕੋਈ ਤਾਂ ਕੇਸ ਆਉਂਦਾ ਰਹਿੰਦਾ, ਹੋ ਸਕਦਾ ਉਹਨਾਂ ਨੂੰ ਵੀ ਪੈਸੇ ਲੈ ਕੇ ਛੱਡਦਾ ਹੋਵੇ। ਬਾਕੀ ਭਾਜੀ ਮੇਰੇ ਤੋਂ ਸਬੂਤ ਹੋਰ ਵੀ ਹੈਗੇ ਆ, ਮੈਂ ਇਕੱਠੇ ਦਿਆਂ ਕਰਨ ਨੂੰ ਵੀ ਮੈਂ ਮੀਡੀਆ ਦੇ ਵਿੱਚ ਹੀ ਲਿਆ ਕੇ ਰੱਖੂੰਗਾ ਕੋਈ ਵੀ ਪ੍ਰੂਫ।
ਕੀ ਮੰਗ ਕੀ ਮੰਗ ਕੀ ਕਰਦੇ ਹੋ ਭਾਜੀ?
ਮੰਗ ਕੀ ਕਰਦੇ ਹੋ?
ਕੰਮ ਮੈਂ ਬਾਹਰ ਹਾਂ ਜੀ ਕਵਾਇਆ।
ਮੰਗ ਕੀ ਕਰਦੇ ਹੋ ਭਾਜੀ?
ਮੰਗ ਕੀ ਕਰ
ਮੰਗ ਇਹੋ ਕਰਦੇ ਆ ਸਸਪੈਂਡ ਹੋਣਾ ਚਾਹੀਦਾ ਤੇ ਕਾਰਵਾਈ ਹੋਣੀ ਚਾਹੀਦੀ ਆ। ਇਹਨੂੰ ਬਾਰਡਰ ਏਰੀਏ 'ਚ ਕੋਈ ਅਧਿਕਾਰ ਨਹੀਂ ਹੈਗਾ ਜੀ।
ਮੈਂ ਤੁਹਾਡੇ ਕਹਿਣ ਦਾ ਮਤਲਬ ਕਿ ਅਗਰ ਲੋਪੋਕੇ ਥਾਣੇ ਦੇ ਵਿੱਚ ਕੋਈ ਪਰਚਾ ਹੁੰਦਾ ਤਾਂ ਦਸ ਹਜ਼ਾਰ ਦੇ ਵਿੱਚ ਖਾਰਜ ਹੋ ਸਕਦਾ?
ਹੋ ਜਾਊਗਾ ਜੀ, ਪੈਸੇ ਤੋਂ ਕਿਉਂ ਨਹੀਂ ਹੋਊਗਾ? ਉਹਦੇ ਆਵਾਜ਼ਾਂ ਮਾਰਦਿਆਂ ਨੂੰ ਫੋਨ ਕਰੋ, ਉਹਨੇ ਕਹਿਣਾ ਉਹ ਉਹਨੇ ਬੰਦੇ ਰੱਖੇ ਪਾਸੇ, ਉਸ ਵੇਲੇ ਉਹਨੂੰ ਮਿਲ ਕੇ ਪੈਸੇ ਦੋ।
ਤੁਹਾਡੇ ਕੋਲ ਕੋਈ ਰਿਕਾਰਡਿੰਗ ਵਗੈਰਾ ਹੈਗੀ ਹੈ ਜਿਹੜੀ ਅਸਲ ਨਾਲ ਗੱਲਬਾਤ ਹੋਈ ਹੈ?
ਭਾਜੀ ਰਿਕਾਰਡਿੰਗ ਨਹੀਂ ਮੇਰੇ ਫੋਨ ਤੇ ਲੱਗੀ। ਮੈਂ ਸੋਚਿਆ, ਮੈਂ ਕਿਹਾ ਜੇ ਪੈਸੇ ਦੇ ਕੇ ਕੰਮ ਕਰਦੇ ਤੇ ਫਿਰ ਕਿਹੜੀ ਗੱਲ ਆ, ਅਸੀਂ ਦਸ ਹਜ਼ਾਰ ਰੁਪਈਆ ਨੂੰ ਪੋਲ, ਮੈਨੂੰ ਪਤਾ ਹੁੰਦਾ ਮੈਂ ਰਿਕਾਰਡਿੰਗ ਕਰਦਾ ਇਹਦੀ। ਤੇ ਤੁਸੀਂ ਵੇਖ ਸਕਦੇ ਜੇ ਮੇਰੀ ਫੋਨਾਂ 'ਤੇ ਗੱਲ ਉਹਦੇ ਨਾਲ ਹੁੰਦੀ ਆ ਕਿ ਨਹੀਂ। ਤੇ ਸਰ ਜੀ ਇਹਨੇ ਕੋਈ ਨਸ਼ਾ ਕੀਤਾ ਸੀ, ਮੇਰੇ ਨਾਲ ਨੇ ਮੇਰੀ ਸ਼ਾਨ ਦੇ ਖਿਲਾਫ ਬੋਲਿਆ ਹੈ ਤੇ ਗਲਤ ਬੋਲਿਆ ਹੈ। ਮੈਂ ਸਵੇਰੇ ਐਸ ਐਸ ਪੀ ਸਾਹਿਬ ਦੇ ਵੀ ਪੇਸ਼ ਹੋਣਾ ਵਾ ਤੇ ਡੀ I ਜੀ ਸਾਹਿਬ ਦੇ ਵੀ ਪੇਸ਼ ਹੋਣਾ ਵਾ, ਉਹਨਾਂ ਦੇ ਧਿਆਨ 'ਚ ਮਾਮਲਾ ਲਿਆਉਣਾ ਵਾ। ਉਸ ਤਰ੍ਹਾਂ ਮੈਂ ਐਸ ਐਸ ਪੀ ਸਾਹਿਬ ਨੂੰ WhatsApp ਆਪਣੀ ਰਿਪੋਰਟ ਕੀਤੀ ਆ, ਉਹਨਾਂ ਦੇ ਮਾਮਲਾ ਵੀ ਧਿਆਨ 'ਚ ਲਿਆਉਣਾ ਹੈ ਤੇ ਬਣਦੀ ਕਾਨੂੰਨੀ ਕਾਰਵਾਈ ਕਰਨੀ ਆ ਜੀ। ਜੇ ਨਾ ਹੋਈ ਤੇ ਅਸੀਂ ਥਾਣਾ ਬੰਦ ਕਰਾਂਗੇ ਜੀ। ਮੈਂ ਕਿਸਾਨ ਪਾਰਟੀ ਨਾਲ ਗੱਲ ਕਰਕੇ ਕਿਸਾਨ ਜਥੇਬੰਦੀਆਂ ਨਾਲ ਤੇ ਇਹਦੇ ਬਾ ਨਾਅਰੇਬਾਜ਼ੀ ਕਰਾਂਗੇ ਇਸ ਤਰ੍ਹਾਂ ਦੇ।
ਥਾਣੇ ਦਾ ਘਿਰਾਓ।
ਥਾਣੇ ਦਾ
ਬੰਦ ਕਰਾਂਗੇ ਜੀ ਕੰਮ, ਇੱਥੇ ਗੁੰਡਾਗਰਦੀ ਪੂਰੀ ਆਉਂਦੀ, ਨਸ਼ਿਆਂ ਦੇ ਖਿਲਾਫ ਪੈਸੇ ਲੈ ਲੈ ਛੱਡਣ ਦੇ ਆ। ਜੇ ਅੱਜ
ਥਾਣੇ ਥਾਣੇ ਦਾ ਘਿਰਾਓ ਕਰੋਗੇ ਅਗਰ ਤੁਹਾਡੀ ਸੁਣਵਾਈ ਨਹੀਂ ਹੁੰਦੀ ਤੇ?
ਘਿਰਾਓ ਕਰਾਂਗੇ ਜੀ, ਬੰਦ ਕਰਾਂਗੇ ਥਾਣਾ, ਉੱਥੇ ਲਾਂਘਾ ਬੰਦ ਕਰਾਂਗੇ ਜੀ।
ਸੱਚਾਈ ਇਹ ਆ ਕਿ ਉਹ ਬਲੈਕਮੇਲਰ ਬੰਦਾ
ਜੀ। ਜੀ।
ਠੀਕ ਹੈ ਜੀ।
ਝਬਾਲ ਥਾਣੇ ਜ਼ਿਲ੍ਹਾ ਤਰਨਤਾਰਨ ਦਾ ਰਹਿਣ ਵਾਲਾ, ਇੱਥੇ ਕਦੀ ਆਇਆ ਨਹੀਂ ਸਾਡੇ।
ਜੀ। ਜੀ।
ਫੋਨ ਤੇ ਮੈਨੂੰ ਬੰਦੇ ਛਡਾਉਣ ਬਾਰੇ ਕਹਿੰਦਾ ਸੀ, ਮੈਂ ਕਿਹਾ ਰਾਜੀਨਾਮਾ ਇਹਨਾਂ ਦਾ ਚੱਲ ਰਿਹਾ ਵਾ, ਪਿੰਡ ਵਾਲੇ ਪੰਚਾਇਤ ਵਾਲੇ ਖੜਨਗੇ।
ਜੀ। ਜੀ।
ਕਹਿੰਦਾ ਜੇ ਮੈਨੂੰ ਬੰਦੇ ਨਾ ਦਿੱਤੇ ਮੈਂ ਚੈਨਲ ਵਾਲਿਆਂ ਨੂੰ ਤਾਂ ਰੁਪਈਆ ਦਸ ਹਜ਼ਾਰ ਦੇ ਕੇ ਤੁਹਾਡੀ ਝੂਠੀ ਵਾਇਰਲ ਵੀਡੀਓ ਵੀ ਕਰ ਸਕਦਾ।
ਜੀ। ਜੀ।
ਮੈਂ ਯਾਰ ਕਰਦੇ, ਮੈਨੂੰ ਕੀ ਮਤਲਬ।
ਜੀ, ਹਾਂ।
ਮੈਂ ਉਦਣ ਇੱਥੇ ਨਹੀਂ ਸੀ ਹੈਗਾ, ਮੈਂ ਉਦਣ ਇੱਥੇ ਮੇਰੇ ਫੋਨ ਤੇ ਮੇਰੇ ਕੀਤਾ ਉਹਨੇ।
ਜੀ। ਬਿਲਕੁਲ, ਤੁਸੀਂ ਸੱਚੇ ਜੇ ਤੇ ਤੁਸੀਂ ਸਪਸ਼ਟੀਕਰਨ ਆਪਣਾ ਦੇ ਰਹੇ।
ਮੈਂ ਉਦਣ ਬਟਾਲੇ ਸੀ, ਮੈਂ ਸਾਰਾ ਕੁਝ ਬਟਾਲੇ ਦੀ ਲੋਕੇਸ਼ਨ ਵਗੈਰਾ ਸਾਰੀ ਕਢਾਈ ਆਪਣੀ, ਮੈਂ ਉਦਣ ਬਟਾਲੇ ਸੀ।
ਜੀ। ਬਿਲਕੁਲ।
ਤੁਹਾਡੇ ਮੁਤਾਬਕ ਤੁਹਾਡੇ ਉੱਤੇ ਲੱਗੇ ਐਲੀਗੇਸ਼ਨ ਸਾਰੇ ਝੂਠੇ ਨੇ?
ਝੂਠੇ ਕਾਹਦੇ ਹੈ ਹੀ, ਕੋਈ ਗੱਲ ਹੀ ਨਹੀਂ ਗੀ ਝੂਠੇ।
ਜੀ।
ਜਦੋਂ ਮੈਂ ਹੈ ਹੀ ਨਹੀਂ ਬਟਾਲੇ ਆ ਤੇ ਇਹਨੇ ਪੈਸੇ ਕਿੱਦਾਂ ਹਵਾ 'ਚ ਕਿੱਦਾਂ ਪਹੁੰਚਾਤੇ?
ਜੀ।
ਠੀਕ ਹੈ।
ਠੀਕ।
ਠੀਕ ਨਹੀਂ? ਨਾਲੇ ਕਹਿੰਦਾ ਮੈਂ ਪੱਤਰਕਾਰ ਨੂੰ ਪੈਸੇ ਦੇ ਕੇ ਚੈਨਲ ਵਾਲਿਆਂ ਨੂੰ ਦਸ ਹਜ਼ਾਰ ਰੁਪਏ ਦੇਵਾਂਗਾ, ਖਬਰ ਲਵਾਂਗਾ। ਇਹ ਕਿਹੜੀ ਆਹ ਸਾਬਤ ਕਰ।
ਨਹੀਂ, ਉਹ ਤਾਂ ਕੋਈ ਨਹੀਂ, ਉਹ ਸਾਬਤ ਕਰੇ। ਹਾਂ, ਬਿਲਕੁਲ।
ਤੁਹਾਡੇ ਕੋਲ ਕੋਈ ਰਿਕਾਰਡਿੰਗ ਹੈਗੀ ਉਹਦੀ ਜਿਹੜੀ ਜਿਹੜੀ ਮੇਰੇ ਮੇਰੇ ਪੈਸਿਆਂ ਬਾਰੇ ਮੰਗ ਕਰਦੇ ਦੀ ਕੋਈ ਰਿਕਾਰਡਿੰਗ ਹੈਗੀ?
ਕਾਦੀ? ਸਾਡੇ ਕੋਲ ਉਹਨਾਂ ਕੋਲ ਕੈਮਰੇ 'ਚ ਬੋਲਿਆ ਉਹ। ਨਹੀਂ, ਦੇਖੋ ਜੀ, ਉਹਨੇ ਕਿਹਾ ਕਿ ਤੁਹਾਡੇ ਥਾਣੇ 'ਚ ਲੱਗੇ ਸੀਸੀਟੀਵੀ ਕੈਮਰਿਆਂ ਦੀ ਜਾਂਚ ਕੀਤੀ ਜਾਵੇ, ਉਹ ਤੋਂ ਰਿਕਾਰਡਿੰਗ ਕਢਾਈ ਜਾਵੇ।
ਰਿਕਾਰਡਿੰਗ ਹੈਗੀ ਜੀ, ਰਿਕਾਰਡਿੰਗ ਕਢਾਈ ਜਾਵੇ। ਜਦੋਂ ਮੈਂ ਹੀ ਨਹੀਂ ਇੱਥੇ ਹੈਗਾ, ਮੈਂ ਉਹ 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 ਸਾਡੇ ਅਫਸਰਾਂ ਦਾ ਕੰਮ ਆ, ਉਹਨਾਂ ਕਢਾ ਲੈਣੀ ਹੈ, ਠੀਕ ਨਹੀਂ?
ਹਾਂ ਜੀ, ਉਹਨਾਂ ਨੇ ਅਫਸਰਾਂ ਕੋਲੋਂ ਮੰਗ ਕੀਤੀ ਹੈ। ਦੇਖੋ ਜੀ, ਅਸੀਂ ਤੇ ਕਢਾ ਨਹੀਂ ਸਕਦੇ। ਜੀ ਬਿਲਕੁਲ, ਅਸੀਂ ਕਢਾ ਨਹੀਂ ਨਾ ਸਕਦੇ। ਬਿਲਕੁਲ ਬਿਲਕੁਲ।
ਫਿਰ ਜਦੋਂ ਮੈਂ ਹੀ ਨਹੀਂ ਇੱਥੇ ਹੈਗਾ, ਤੁਹਾਨੂੰ ਮੈਂ ਬਾਰ-ਬਾਰ ਦੱਸ ਰਿਹਾ, ਜਗਵੀਰ ਪੱਤਰਕਾਰ ਨੇ ਵੀ ਦੱਸਿਆ, ਤੁਸੀਂ ਕਿਉਂ ਨਹੀਂ ਵਿਸ਼ਵਾਸ ਕਰਦੇ ਫਿਰ ਵੀ?
ਜੀ। ਨਹੀਂ, ਬਿਲਕੁਲ, ਅਸੀਂ ਤੇ ਤੁਹਾਨੂੰ ਨਹੀਂ ਸਰ, ਅਸੀਂ ਤੁਹਾਡੇ ਠੀਕ ਠੀਕ ਹੈ ਸਰ, ਠੀਕ ਹੈ ਜੀ।
ਠੀਕ ਨਹੀਂ?
ਠੀਕ।
ਹਾਂ।